ਰਮਨ, ਉੱਠ।
ਦੱਸੋ ਕੀ ਆ?
ਦੱਸਣਾ ਕੀ ਆ, ਕੁੜੀਆਂ ਦਾ ਵਿਆਹ ਕਰਕੇ ਤੇ ਮੁੜ ਕੇ ਸੁੱਤੇ ਰਹੀਦਾ ਹੁੰਦਾ ਵਾ? ਤੈਨੂੰ ਨਹੀਂ ਪਤਾ ਵੀ ਉੱਠ ਕੇ ਰੋਟੀ ਪਾਣੀ ਫੜਾਉਣਾ?
ਰੋਟੀ ਪਾਣੀ ਤਾਂ ਪਕਾਇਆ ਵਾ, ਆਏ ਤੁਸੀਂ ਹੁਣ ਜੇ?
ਨਾ ਮੈਂ ਕੋਈ ਇਹੋ ਜਿਹਾ ਕੰਮ ਕਰਨਾ ਵਾ। ਅੱਗੇ ਤੇਰੀ ਮਰਜ਼ੀ ਆ, ਜੋ ਕਰਨਾ ਕਰ ਲਾ।
ਜੇ ਇਹੋ ਗੱਲ ਵਾ ਨਾ, ਤੁਸੀਂ ਭਰਾ ਨੂੰ ਨਹੀਂ ਸਮਝਾਉਣਾ, ਨਹੀਂ ਰੁਪਿੰਦਰ ਨੂੰ ਸਮਝਾਉਣਾ, ਤੇ ਮੇਰੀ ਵੀ ਗੱਲ ਸੁਣ ਲਓ ਫਿਰ ਇੱਕ। ਮੈਂ ਵੀ ਆਪਣੀ ਮਰਜ਼ੀ ਕਰਨੀ ਆ, ਅੱਡ ਹੋ ਕੇ ਵਿਖਾਉਂਗੀ ਫਿਰ ਮੈਂ।
ਰੁਪਿੰਦਰ, ਹਫਤਾ ਹੋ ਗਿਆ ਉਹਨੂੰ ਫਿਰਦਿਆਂ ਨੂੰ ਤੇ ਹੁਣ ਨੀਗਾ ਜਾਣਾ ਕਿਤੇ ਵੀ ਅਸੀਂ। ਵਾਂਡੇ ਵੀ ਸਾਰੇ ਨਿਕਲ ਗਏ ਆ।
ਹਾਂਜੀ, ਨਹੀਂ ਉਹ ਤੇ ਹੈ ਹੀ ਆ, ਹੁਣ ਤੁਹਾਨੂੰ ਵੀ ਪਤਾ ਹੀ ਆ ਕਿ ਵਿਆਹ ਤੋਂ ਬਾਅਦ ਜਾਣਾ ਆਉਣਾ ਤੇ ਪੈਂਦਾ ਹੀ ਆ।
ਓਏ ਆਹੋ, ਉਹ ਤੇ ਹੈ ਹੀ ਆ।
ਨਾ।
ਤੇ ਹੁਣ ਕੋਈ ਕੰਮ ਧੰਦਾ ਵੇਖ ਲਾ, ਫੇਰ ਕਿਤੇ ਭਾਬੀ ਗੁੱਸਾ ਨਾ ਕਰਕੇ ਬਹਿ ਜੇ ਵੀ ਇਹ ਫਿਰਦੇ ਰਹਿੰਦੇ ਆ ਦੋਵੇਂ ਜੀ।
ਨਹੀਂ ਨਹੀਂ, ਗੁੱਸਾ ਕਾਹਦਾ ਕਰਨਾ ਵਾ ਉਹਨਾਂ ਨੇ, ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਪਤਾ ਹੀ ਆ। ਵੀ ਹੁਣ ਇੱਕ ਜਣੇ ਨੇ ਤਾਂ ਘਰੋਂ ਜਾਣਾ ਹੀ ਆ, ਹੁਣ ਸਾਰਿਆਂ ਦੇ ਜਾਇਆਂ ਤੇ ਸਰਦਾ ਨਹੀਂ ਆ।
ਉਹ ਚੱਲ ਫੇਰ ਵੀ ਮਨ ਚ ਆ ਹੀ ਜਾਂਦਾ ਵਾ। ਓਏ ਆਹੋ, ਇਹ ਤੇ ਗੱਲ ਹੈ ਹੀ ਆ।
ਨਾ।
ਹੁਣ ਪਿੰਡ ਜਾਣਾ ਵਾ ਕਿਦਣ ਹੀ, ਪਰ ਇਹ ਆ ਵੀ 2-4 ਦਿਨ ਰੁਕ ਕੇ ਜਾਣਾ ਵਾ।
ਹਾਂਜੀ ਆਹੋ, ਕੋਈ ਗੱਲ ਨਹੀਂ ਆ, ਵੇਖ ਲਾਂਗੇ।
ਉਦਣ ਫਿਰ ਇਕੱਠੇ ਚੱਲਾਂਗੇ।
ਕੋਈ ਗੱਲ ਨਹੀਂ ਆ, ਜਿੱਦਣ ਪਿੰਡ ਜਾਣਾ ਹੋਊਗਾ ਨਾ, ਫਿਰ ਦੀਦੀ ਹੁਣਾਂ ਨੂੰ ਵੀ ਨਾਲ ਹੀ ਤਿਆਰ ਕਰ ਲਾਂਗੇ ਤੇ ਨਾਲੇ ਭੂਆ ਜੀ ਹੁਣਾਂ ਨੂੰ ਵੀ ਕਰ ਲਾਂਗੇ, ਸਾਰੇ ਜਣੇ ਇਕੱਠੇ ਜਾਵਾਂਗੇ ਸਗੋਂ।
ਉਹ ਚੱਲ ਰੁਪਿੰਦਰ, ਜਿੱਦਣ ਜਾਣਾ ਹੋਊਗਾ ਨਾ, ਸਲਾਹ ਉਦਣ ਕਰਾਂਗੇ। ਤੇ ਮੈਂ ਹਵੇਲੀਓਂ ਫੇਰਾ ਮਾਰ ਆਵਾਂ, ਠੀਕ ਆ? ਤੇ ਤੂੰ ਕੰਮ ਧੰਦਾ ਕਰਾ ਲਾ ਕੋਈ।
ਚਲੋ ਠੀਕ ਆ।
ਆਹੋ।
ਚੱਲ ਮੈਂ ਵੀ ਹੁਣ ਕੱਪੜੇ ਚੇਂਜ ਕਰ ਲਾਂ, ਵੇਖਾਂ ਕੋਈ ਕੰਮ ਕਾਰ। ਪਤਾ ਨਹੀਂ ਆ ਦੀਦੀ ਵੀ ਆਏ ਨਹੀਂ ਆ, ਅੱਗੇ ਤੇ ਝੱਟ ਆ ਜਾਂਦੇ ਹੁੰਦੇ ਉਸੇ ਵੇਲੇ ਵੀ ਤੁਸੀਂ ਆ ਗਏ ਆ, ਵਾਂਡੇ ਹੋ ਚਾਹੇ ਕਿੱਦਾਂ ਵਾ। ਵੇਹਨੀ ਆ ਭਲਾ ਜਾ ਕੇ।
ਇੰਨਾ ਨਹੀਂ ਆ ਕਿ ਆ ਕੇ ਮੈਂ ਕੰਮ ਹੀ ਵੇਖ ਲਾਂ। ਮਹਾਰਾਣੀ ਸਵੇਰ ਦੀ ਗਈ ਆ, ਕੋਈ ਫਿਕਰ ਨਹੀਂ ਹੈਗਾ। ਇਹਨੂੰ ਪਤਾ ਵਾ ਚੱਲ ਨੌਕਰਾਣੀ ਘਰ ਹੈਗੀ ਆ।
ਦੀਦੀ, ਦੀਦੀ, ਕੀ ਕਰਨ ਦੇ ਆ?
ਤੈਨੂੰ ਨਹੀਂ ਦਿਖਣ ਡਿਆ ਕੀ ਕਰਨ ਡਈ ਆ? ਕੰਮ ਵੇਖਾਂ ਕਿੰਨਾ ਪਿਆ ਕਰਨ ਵਾਲਾ। ਸਵੇਰ ਦੀ ਤੂੰ ਪਹਿਲਾਂ ਗਈ ਆ, ਤੈਨੂੰ ਨਹੀਂ ਪਤਾ ਘਰ ਮੈਂ ਟਾਈਮ ਨਾਲ ਚੱਲ ਜਾ, ਦੀਦੀ ਇਕੱਲੇ ਆ। ਮੇਰੇ ਸਿਰ ਤੇ ਸਾਂ ਥੋੜੀ ਆ, ਨਾ ਹੀ ਮੇਰਾ ਇਕੱਲੀ ਦਾ ਘਰ ਵਾ, ਤੇਰਾ ਵੀ ਓਨਾ ਹੀ ਘਰ ਵਾ। ਆਪਣੇ ਘਰ ਵੱਲ ਵੇਖਿਆ ਕਰ।
ਹੋਇਆ ਕੀ ਆ ਦੀਦੀ, ਇਹ ਤੇ ਦੱਸੋ। ਨਾਲੇ ਤੁਹਾਨੂੰ ਦੱਸ ਕੇ ਹੀ ਗਏ ਆ, ਜਾਂ ਤਾਂ ਹੋਏ ਵੀ ਤੁਹਾਨੂੰ ਦੱਸ ਕੇ ਨਹੀਂ ਗਏ ਹੈਗੇ ਤੇ ਤੁਸੀਂ ਸਾਨੂੰ ਕਹਿ ਦਿੰਦੇ ਤੇ ਆਪਾਂ ਨਾ ਜਾਂਦੇ।
ਇਹਦਾ ਮਤਲਬ ਇਹ ਥੋੜੀ ਆ ਦੱਸ ਕੇ ਗਈ ਆ ਤੇ ਅੱਧੀ ਰਾਤ ਨਾ ਆਉਣਾ ਵਾ। ਹਫਤਾ ਹੋ ਗਿਆ ਤੇਰੇ ਵੱਲ ਵੇਂਦੀ ਨੂੰ, ਰੋਜ਼ ਤੂੰ ਤੁਰ ਪੈਣੀ ਆ। ਕੀ ਗੱਲ, ਸਾਡਾ ਨੀ ਜੀ ਕਰਦਾ ਜਾਣ ਨੂੰ? ਜਿੱਦਾਂ ਤੇਰਾ ਜੀ ਕਰਦਾ ਵਾ ਨਾ, ਉਦਾਂ ਸਾਡਾ ਵੀ ਘੁੰਮਣ ਨੂੰ ਜੀ ਕਰਦਾ ਵਾ, ਪਰ ਨਹੀਂ, ਮੈਨੂੰ ਆਪਣਾ ਘਰ ਦਿਖਦਾ ਵਾ। ਘਰ ਦਾ ਕੰਮ ਹੀ ਨਹੀਂ ਮੁੱਕਦਾ, ਤੂੰ ਚੁੱਪ ਕਰਕੇ ਤੁਰ ਪੈਣੀ ਆ। ਥੋੜੀ ਬਹੁਤੀ ਸ਼ਰਮ ਕਰ ਲਾ। ਹਾਂ।
ਦੀਦੀ, ਅਸੀਂ ਤਾਂ ਤੁਹਾਡੇ ਸਿਰ ਤੇ ਘਰ ਛੱਡ ਕੇ ਚਲ ਗਏ ਸੀ, ਤੇ ਨਾਲੇ ਜੇ ਮੰਮੀ ਹੁੰਦੇ ਚਲੋ ਉਹਦੇ ਸਿਰ ਤੇ ਛੱਡ ਜਾਣਾ ਸੀ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਐਦਾਂ ਤਾਂ ਨਾ ਕਰੋ ਜੇ ਆਪਾਂ ਚਲੀ ਗਏ ਆ ਤੇ।
ਪਖੰਡ ਜੇ ਮੇਰੇ ਸਾਹਮਣੇ ਨਾ ਕਰ। ਪਹਿਲਾਂ ਆਪਾਂ ਭੈਣਾਂ ਹੀ, ਠੀਕ ਆ ਨਾ, ਪੇਕੇ ਰਹਿੰਦੀਆਂ ਹੁੰਦੀਆਂ ਸੀ, ਹੁਣ ਸਹੁਰੇ ਆ ਗਈਆਂ ਵਾ। ਰੁਪਿੰਦਰ, ਇਹ ਤੇ ਤੈਨੂੰ ਆਪ ਸਮਝ ਹੋਣੀ ਚਾਹੀਦੀ ਆ ਕਿ ਚੱਲ ਦੀਦੀ ਘਰ ਵਾ, ਜੇ ਮੈਂ ਦੱਸ ਕੇ ਚਲੀ ਗਈ ਆ ਤੇ ਟਾਈਮ ਨਾਲ ਘਰ ਆ ਜਾ। ਤੇਰਾ ਫਰਜ਼ ਨਹੀਂ ਹੈਗਾ ਦੱਸਣ ਦਾ ਕਿ ਦੀਦੀ ਸਾਨੂੰ ਟਾਈਮ ਲੱਗ ਜਾਣਾ ਵਾ?
ਦੀਦੀ, ਤੈਨੂੰ ਕੀ ਹੋ ਗਿਆ ਵਾ? ਬਸ ਇੱਕ ਕੰਮ ਤੋਂ ਲੈ ਕੇ ਇੰਨੀ ਵੱਡੀ ਲੜਾਈ ਪਾ ਲਈ ਆ ਤੂੰ। ਮੇਰੀ ਵੱਡੀ ਭੈਣ ਵਾ, ਕਿਉਂ ਏਦਾਂ ਮੇਰੇ ਨਾਲ ਡੇ ਆ ਕਰਨ?
ਰੁਪਿੰਦਰ, ਜੇ ਮੈਂ ਤੇਰੀ ਵੱਡੀ ਭੈਣ ਵਾ ਨਾ, ਤੇ ਵੱਡੀ ਭੈਣ ਦਾ ਕਹਿਣਾ ਵੀ ਮੰਨਿਆ ਕਰਨਾ।
ਚਲੋ ਠੀਕ ਆ, ਮੈਂ ਕਰ ਲੈਨੀ ਆ ਕੰਮ, ਜਾਓ ਤੁਸੀਂ।
ਜਾ ਜਾ ਕੇ ਕੱਪੜੇ ਬਦਲ, ਕੋਈ ਗੱਲ ਨਹੀਂ, ਮੈਂ ਕਰ ਲੈਨੀ ਕੰਮ ਆਪੇ।
ਮੈਂ ਕਰ ਲੈਨੀ ਆ ਦੀਦੀ, ਜਾਓ ਤੁਸੀਂ, ਮੈਂ ਕਹਿਣ ਡਈ ਆ ਨਾ।
ਜਿੱਥੇ ਮੈਂ ਸਵੇਰ ਦੀ ਕੰਮ ਕਰਨ ਡਈ ਆ, ਹੁਣ ਨਾ ਕੰਮ ਕਰੂੰਗੀ? ਜਾ ਹੁਣ ਰੋ ਰੋ ਕੇ ਨਾ ਦੱਸ, ਜਾ ਕੇ ਤੇ ਆਪਣਾ ਕੰਮ ਕੁਮ ਕਰ।
ਦੀਦੀ, ਮੈਂ ਕਰ ਲੈਨੀ ਆ ਕੰਮ, ਮੈਨੂੰ ਨਾ ਏਦਾਂ ਗੱਲਾਂ ਕਰੋ।
ਜੇ ਪਿੰਡ ਹੀ ਤੇ ਪਿੰਡ ਮੈਨੂੰ ਸਾਰਾ ਕੰਮ ਕਰਨਾ ਪਿਆ। ਉਦੋਂ ਮੈਂ ਸੋਚਿਆ ਕਿ ਚੱਲ ਮੇਰੀ ਨਿੱਕੀ ਭੈਣ ਵਾ, ਚੱਲ ਕੀ ਡਾਉਣਾ ਵਾ। ਹੁਣ ਪਰ ਤੂੰ ਨਿੱਕੀ ਨਹੀਂ ਆ, ਵਿਆਹ ਹੋ ਗਿਆ ਵਾ ਤੇਰਾ, ਸਮਝਦਾਰੀ ਤੋਂ ਕੰਮ ਲੈ ਹੁਣ।
ਚਲੋ ਠੀਕ ਆ ਦੀਦੀ, ਬਸ ਕਰੋ, ਮੈਂ ਹੱਥ ਜੋੜ ਦਿੰਨੀ ਆ, ਮੈਂ ਹੋਰ ਨਹੀਂ ਗੱਲਾਂ ਸੁਣ ਸਕਦੀ, ਮੈਂ ਕਰ ਲੈਨੀ ਆ ਕੰਮ, ਜਾਓ।
ਮੇਰੇ ਗਾੜੀ ਹੱਥ ਨਾ ਜੋੜ, ਠੀਕ ਆ ਨਾ? ਮੇਰੇ ਕੋਲ ਭਲਾ ਕੰਮ ਨਹੀਂ ਹੁੰਦਾ? ਕਰ ਲੂੰਗੀ ਮੈਂ ਆਪੇ ਕੰਮ, ਜਾ ਜਾ ਕੇ ਤੇ ਕੱਪੜੇ ਬਦਲ ਤੂੰ।
ਦੀਦੀ, ਮੈਂ ਤੁਹਾਨੂੰ ਕਹਿਣ ਦੀ, ਰਹਿਣ ਦਿਓ, ਤੁਸੀਂ ਜਾਓ, ਮੈਂ ਕਰ ਲੈਨੀ, ਜਾਓ। ਦੱਸ ਭਲਾ ਕਿੰਨਾ ਕੁ ਕੰਮ ਵਾ? ਹਾਲੇ ਮੈਂ ਸਵੇਰੇ ਸਾਰਾ ਕੰਮ ਨਾਲ ਕਰਾ ਕੇ ਗਈ ਸੀ, ਸਿਰਫ ਇਸੇ ਗੱਲੋਂ ਇਹ ਮੈਨੂੰ ਡੈਵੇ ਗੱਲਾਂ ਕਰਨ ਵੀ ਇੱਕ ਟਾਈਮ ਵੱਧ ਲਾ ਆਈ ਆ। ਮੈਂ ਇਹ ਵਾਲੀ ਉਮੀਦ ਨਹੀਂ ਰੱਖੀ ਕਿ ਮੇਰੀ ਵੱਡੀ ਭੈਣ ਵਾ, ਮੇਰੇ ਨਾਲ ਇਦਾਂ ਕਰਨਗੇ, ਇਦਾਂ ਬੋਲਣਗੇ। ਪਤਾ ਨਹੀਂ ਆ ਕਿਉਂ ਇਦਾਂ ਡਏ ਆ ਮੇਰੇ ਨਾਲ ਕਰਨ। ਕੋਈ ਗੱਲ ਨਹੀਂ, ਭੂਆ ਜੀ ਨੂੰ ਦੱਸਦੀ ਆ ਜਾ ਕੇ ਕਿ ਭੂਆ ਜੀ ਵੇਖ ਲਓ, ਹਲੇ ਤੇ ਮਹੀਨਾ ਇੱਕ ਹੀ ਹੋਇਆ ਵਾ ਵਿਆਹ ਨੂੰ ਤੇ ਆਹ ਗੱਲਾਂ ਘਰ 'ਚ ਹੁਣ ਵੀ ਡੈ ਪਈਆਂ ਵਾ, ਤੇ ਮੁੜ ਕੇ ਮੇਰਾ ਕੀ ਬਣੂਗਾ?
ਚੱਲ ਪਹਿਲਾਂ ਇਦਾਂ ਕਰਾਂ, ਭਾਂਡਿਆਂ ਦੀ ਭੰਡੋਰ ਪਈ ਉਹ ਸਾਫ਼ ਕਰ ਲੈਨੀ ਆ, ਬਾਅਦ ਚ ਹੀ ਜਾਨੀ ਆ।
ਭੂਆ ਜੀ।
ਆ ਜਾ ਰੁਪਿੰਦਰ। ਰੁਪਿੰਦਰ, ਕੀ ਗੱਲ ਹੋਈ ਆ?
ਕੁਛ ਨਹੀਂ ਭੂਆ ਜੀ।
ਗੱਲ ਤੇ ਕੋਈ ਹੋਈ ਆ, ਰੋਣ ਕਾਹਤੋਂ ਡਈ ਆ?
ਹੋਣਾ ਕੀ ਹੈ ਭੂਆ ਜੀ, ਕੋ ਨਾ ਪੁੱਛੋ।
ਹਾਏ ਹਾਏ, ਕੀ ਹੋ ਗਿਆ ਵਾ? ਦੱਸ ਤੇ ਸਹੀ, ਕੀ ਹੋਇਆ ਵਾ? ਚੱਲ ਉੱਥੇ ਬਹਿ ਮੰਜੇ ਤੇ।
ਭੂਆ ਜੀ, ਮੈਨੂੰ ਇਹ ਦੱਸੋ ਵੀ ਜੇ ਤੁਸੀਂ ਰਿਸ਼ਤਾ ਕਰਵਾਇਆ ਵਾ ਤੇ ਇਹ ਥੋੜਾ ਵਾ ਵੀ ਘਰ ਦੇ ਵਿੱਚ ਕਪਾਤੀ ਪਿਆ ਰਵੇ।
ਰੁਪਿੰਦਰ, ਕੀ ਹੋਇਆ ਵਾ? ਮੈਨੂੰ ਦੱਸ, ਗੱਲ ਤੇ ਦੱਸ, ਹੋਇਆ ਕੀ ਆ, ਫੇਰ ਹੀ ਪਤਾ ਲੱਗੂਗਾ।
ਭੂਆ ਜੀ, ਗੱਲ ਕੀ ਹੋਣੀ ਆ, ਤੁਹਾਨੂੰ ਵੀ ਪਤਾ ਵਾ ਮੈਂ ਆਪਣੀ ਵੱਡੀ ਭੈਣ ਨੂੰ ਨਾ ਮਾਂ ਦੇ ਸਮਾਨ ਸਮਝਦੀ ਸੀ ਵੀ ਨਹੀਂ, ਮੇਰੀ ਮਾਂ ਹੀ ਇੱਕ ਹਿਸਾਬ ਦੀ ਏ, ਪਰ ਅੱਜ ਉਹਨਾਂ ਨੇ ਮੈਨੂੰ ਉਹ ਉਹ ਗੱਲਾਂ ਕੀਤੀਆਂ ਵਾ ਨਾ ਕਿ ਜਿਹੜਾ ਕੋਈ ਹਿਸਾਬ ਨਹੀਂ ਆ। ਮੈਨੂੰ ਇਹ ਕਹਿੰਦੇ ਆ ਵੀ ਤੂੰ ਇਹ ਜਿੱਦਣ ਦਾ ਵਿਆਹ ਹੋਇਆ ਵਾ ਘਰ ਨਹੀਂ ਬਹਿਣ ਦੀ, ਕਦੀ ਕਿਤੇ ਫਿਰਨ ਚਲ ਜਾਂਦੀ, ਕਦੀ ਕਿਤੇ ਚਲ ਜਾਂਦੀ ਆ। ਹੁਣ ਮੈਨੂੰ ਇਹ ਦੱਸੋ ਵੀ ਜੇ ਕਿਤੇ ਆਪਾਂ ਚਲ ਗਏ ਆ ਤੇ ਘਰ ਦਾ ਕੰਮਕਾਰ ਵੀ ਤਾਂ ਸਾਰਾ ਕਰਕੇ ਜਾਈਦਾ ਵਾ, ਤੇ ਜੇ ਮਗਰ ਉਹਨਾਂ ਨੇ ਕਰ ਵੀ ਲਿਆ ਵਾ, ਐਡੀ ਕਿਹੜੀ ਗੱਲ ਹੋ ਗਈ ਭਲਾ? ਹੁਣ ਇਹ ਕਹਿੰਦੇ ਆ ਵੀ ਇਹ ਆਪਣਾ ਹੁਣ ਦਰਾਣੀ ਜਠਾਣੀ ਦਾ ਰਿਸ਼ਤਾ ਵਾ, ਆਪਣਾ ਹੁਣ ਨਾ ਭੈਣਾਂ ਦਾ ਰਿਸ਼ਤਾ ਨੀਗਾ ਹੈਗਾ। ਹੁਣ ਤੁਸੀਂ ਇਹ ਦੱਸੋ ਕਿ ਮੈਂ ਦੁੱਖ ਸੁੱਖ ਕਿਹਨਾਂ ਫੁੱਲਣਾ ਵਾ ਜੇ ਉਹੀ ਮੇਰੇ ਨਾਲ ਇਦਾਂ ਕਰਨ ਦੀ ਆ ਤੇ।
ਹਾਏ ਹਾਏ ਰੁਪਿੰਦਰ, ਕੀ ਹੋ ਗਿਆ ਵਾ ਸੰਦੀਪ ਨੂੰ? ਤੁਸੀਂ ਤੇ ਦੋਵੇਂ ਭੈਣਾਂ ਨਾ ਇੱਕ ਦੂਜੀ ਤੇ ਜਾਨ ਦਿੰਦੀਆਂ ਸੀ, ਹੁਣ ਕੀ ਗੱਲ ਹੋ ਗਈ ਆ? ਦੱਸ, ਜੇ ਤੂੰ ਕਿਤੇ ਚਲ ਵੀ ਗਈ ਆ ਤੇ ਫਿਰ ਕੀ ਆ? ਤੇ ਕੋਈ ਗੱਲ ਨਹੀਂ ਆ, ਉਹਨੇ ਵੀ ਉਦਾਂ ਹੀ ਤੈਨੂੰ ਕਹਿਤਾ ਹੋਣਾ ਵਾ, ਉਹਦਾ ਵੀ ਜੀ ਕਰਦਾ ਹੋਣਾ ਕਿਤੇ ਜਾਣ ਨੂੰ, ਤੇ ਤੂੰ ਉਹਨੂੰ ਕਹਿਣਾ ਸੀ ਨਾ ਵੀ ਕੋਈ ਗੱਲ ਨਹੀਂ, ਜਿੱਥੇ ਜਾਣਾ ਹੁਣ ਤੁਸੀਂ ਚਲ ਜਾਓ।
ਨਹੀਂ ਭੂਆ ਜੀ, ਮੈਂ ਨਾ ਕਿੰਨੇ ਦਿਨ ਹੀ ਹੋ ਗਏ ਉਹਨਾਂ ਦੇ ਮੂੰਹ ਵੱਲ ਵੇਖਣ ਦੀ ਆ, ਐਵੇਂ ਨਾ ਰੁੱਖੇ ਰੁੱਖੇ ਜੇ ਰਹਿੰਦੇ ਆ। ਜੇ ਕੋਈ ਗੱਲਬਾਤ ਹੁੰਦੀ ਆ ਤਾਂ ਵੀ ਐਵੇਂ ਖੁੱਲ ਕੇ ਉਹੋ ਜਿਹੀ ਕਰਦੇ ਨਹੀਂ ਆ, ਐਵੇਂ ਚੁੱਪ ਕੀਤੇ ਜੇ ਰਹਿੰਦੇ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੁਸੀਂ ਇੱਕ ਵਾਰ ਨਾ ਘਰ ਆਓ, ਆ ਕੇ ਤੇ ਉਹਨਾਂ ਨਾਲ ਗੱਲਬਾਤ ਕਰੋ ਵੀ ਕੀ ਗੱਲ ਵਾ। ਐਦਾਂ ਤੇ ਫਿਰ ਕੰਮ ਔਖਾ ਹੀ ਆ, ਹੁਣ ਰਹਿਣਾ ਵੀ ਆਪਾਂ ਇਕੱਠੀਆਂ ਨਹੀਂ ਆ।
ਰੁਪਿੰਦਰ, ਮੈਂ ਤੇ ਨਾ ਬੜੇ ਮਾਣ ਨਾਲ ਤੁਹਾਡਾ ਰਿਸ਼ਤਾ ਲਿਆਂਦਾ ਸੀ ਵੀ ਚੱਲ ਕੋਈ ਗੱਲ ਨਹੀਂ, ਜੇ ਇਹ ਦੋਵੇਂ ਭਰਾ ਨਾ ਅੱਗੇ ਵਿਚਾਰੇ ਦੁਖੀ ਆ ਨਾ, ਸਾਰੀ ਉਮਰ ਇਹਨਾਂ ਨੇ ਇਦਾਂ ਕੱਢ ਦਿੱਤੀ ਆ, ਤੇ ਚੱਲ ਹੁਣ ਹੀ ਸੌਖੇ ਰਹਿਣਗੇ।
ਹਾਂਜੀ।
ਕਿਉਂਕਿ ਮੈਨੂੰ ਤੁਹਾਡਾ ਪਤਾ ਸੀਗਾ ਵੀ ਤੁਸੀਂ ਚੰਗੀਆਂ ਜੇ। ਪਰ ਜੇ ਇਦਾਂ ਕਰਨ ਡਈ ਆ ਸੰਦੀਪ ਤੇ ਫੇਰ ਤੇ ਮੇਰੇ ਵਾਸਤੇ ਵੀ ਬੜਾ ਔਖਾ ਵਾ ਇਦਾਂ, ਮੈਨੂੰ ਵੀ ਗੱਲਾਂ ਹੀ ਹੋਣੀਆਂ ਵਾ, ਫਿਰ ਆਖਣਾ ਇਹਨੇ ਰਿਸ਼ਤਾ ਕਰਾਇਆ ਸੀ।
ਹਾਂਜੀ। ਭੂਆ ਜੀ, ਤੁਸੀਂ ਇੱਕ ਵਾਰ ਨਾ ਉਹਨਾਂ ਨਾਲ ਆ ਕੇ ਗੱਲ ਕਰੋ, ਸਮਝਾਓ ਉਹਨਾਂ ਨੂੰ ਥੋੜਾ ਜਿਹਾ ਵੀ ਜੇ ਹੁਣ ਇਹੋ ਕੰਮ ਘਰ ਦੇ ਵਿੱਚ ਚੱਲਦੇ ਰਹੇ ਤੇ ਇੰਨੀ ਲੰਬੀ ਜ਼ਿੰਦਗੀ ਆ, ਕਿੱਦਾਂ ਕੱਟਣੀ ਇਕੱਠੀਆਂ ਨੇ। ਜੇ ਹੁਣ ਪਿੰਡ ਦਸੀਏ, ਤੁਹਾਨੂੰ ਵੀ ਪਤਾ ਵਾ ਮੰਮੀ ਵਿਚਾਰੀ ਨੇ ਤਾਂ ਅੱਗੇ ਮਹਾਂ ਭਾਰਾ ਲਾਇਆ ਵਾ ਤੇ ਡੈਡੀ ਉਦਾਂ ਸਾਥ ਦੇਣ ਜੋਗੇ ਹੈਨੀ ਆ। ਇੱਕ ਜੇ ਕਹਿ ਸਕਦੇ ਆ ਤਾਂ ਹੁਣ ਤੁਹਾਨੂੰ ਹੀ ਕਹਿ ਸਕਦੇ ਆ, ਹੋਰ ਕਿਹਨੂੰ ਕਹੀਏ।
ਚੱਲ ਰੁਪਿੰਦਰ, ਤੂੰ ਫਿਕਰ ਨਾ ਕਰ, ਮੈਂ ਕਰਦੀ ਆ ਸੰਦੀਪ ਨਾਲ ਗੱਲ ਤੇ ਸਮਝਾਉਣੀ ਆ ਉਹਨੂੰ ਵੀ ਦੱਸ ਪਿੱਛੇ ਤੁਸੀਂ ਕਿੰਨੀਆਂ ਤੰਗ ਸੀਗੀਆਂ, ਹੁਣ ਤੇ ਤੁਹਾਨੂੰ ਸੁੱਖ ਮਿਲਿਆ ਵਾ ਤੇ ਕਿਉਂ ਇਦਾਂ ਕਰਨ ਡਈਆਂ ਜੇ? ਕੋਈ ਨਹੀਂ, ਜੇ ਉਹਦੇ ਮਨ 'ਚ ਕੋਈ ਗੱਲ ਹੋਊਗੀ ਨਾ, ਮੈਂ ਉਹਨੂੰ ਪੁੱਛ ਲੂੰਗੀ ਵੀ ਜੇ ਤੇਰੇ ਦਿਲ 'ਚ ਵੀ ਕੋਈ ਗੱਲ ਹੈਗੀ ਆ ਤੇ ਤੂੰ ਦੱਸ ਦੇ। ਤੇ ਕੋਈ ਗੱਲ ਨਹੀਂ, ਜੇ ਉਹਨੇ ਕਿਤੇ ਜਾਣਾ ਹੋਊਗਾ ਨਾ, ਹੁਣ ਉਹਨੂੰ ਘਲਾ ਦਾਂਗੇ। ਤੂੰ ਨਾ ਫਿਕਰ ਕਰ, ਐਵੇਂ ਨਾ ਇਦਾਂ ਕਰੀ ਜਾ, ਮੈਂ ਜਾਨੀ ਆ।
ਭੂਆ ਜੀ, ਤੁਸੀਂ ਜਾਣਾ ਨਹੀਂ ਆ, ਤੁਸੀਂ ਮੇਰੇ ਨਾਲ ਹੀ ਚੱਲੋ ਵੀ। ਹੁਣ ਤੁਹਾਨੂੰ ਵੀ ਪਤਾ ਵਾ ਜੇ ਰੋਜ਼ ਦਿਹਾੜੀ ਇਹੋ ਗੱਲਾਂ ਹੁੰਦੀਆਂ ਰਹੀਆਂ ਤੇ ਫਿਰ।
ਚੱਲ ਕੋਈ ਨਹੀਂ ਰੁਪਿੰਦਰ, ਮੈਂ ਤਾਂ ਉਦਾਂ ਡਈ ਸੀ ਸਬਜ਼ੀ ਲਾਉਣ, ਤੇ ਚੱਲ ਮੈਂ ਆ ਕੇ ਲਾ ਲੈਨੀ ਆ ਫਿਰ।
ਭੂਆ ਜੀ, ਉੱਠੋ, ਤੁਸੀਂ ਮੇਰੇ ਨਾਲ ਹੀ ਚਲੋ, ਕੰਮ ਆ ਕੇ ਕਰਦੇ ਰਹੋ ਭਾਵੇਂ।
ਚੱਲ ਫਿਰ ਚੱਲ।
ਸੰਦੀਪ, ਤੂੰ ਰਜਾਈ 'ਚ ਵੜੀ ਆ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਠੀਕ ਵੀ ਆ?
ਹਾਂਜੀ ਠੀਕ ਆ।
ਮੈਂ ਕਿਹਾ ਰਜਾਈ 'ਚ ਵੜੀ ਆ ਨਾ।
ਉਦਾਂ ਹੀ ਕੰਮ ਧੰਦਾ ਕਰਕੇ ਬਹਿ ਗਈ ਸੀ, ਕੀ ਕਰਨਾ ਸੀ ਫਿਰ?
ਕੰਮ ਧੰਦਾ ਤੇ ਕਰ ਲਿਆ ਵਾ ਤੇ ਮੈਂ ਤੇ ਠੀਕ ਹੀ ਆ, ਤੇ ਇਹਨੂੰ ਕੀ ਕਿਹਾ ਈ ਓ?
ਤੁਸੀਂ ਸੁਣਾਓ? ਮੈਂ ਭੂਆ ਜੀ ਇਹਨੂੰ ਕੀ ਕਹਿਣਾ ਸੀ, ਕੀ ਗੱਲ ਹੋਈ ਆ?
ਗੱਲ ਤੇ ਸੰਦੀਪ ਕੁਛ ਵੀ ਨਹੀਂ ਹੋਈ ਹੈਗੀ, ਉਹ ਵਿਚਾਰੀ ਰੋਂਦੀ ਗਈ ਆ ਮੇਰੇ ਵੱਲ ਤੇ ਸੰਦੀਪ ਨੇ ਮੈਨੂੰ ਵੱਧ ਘੱਟ ਬੋਲਿਆ। ਚੱਲ ਉਹ ਨਿਆਣੀ ਸਿਆਣੀ ਆ, ਜੇ ਉਹ ਕੋਲ ਕੋਈ ਗਲਤੀ ਹੋ ਵੀ ਜਾਂਦੀ ਆ ਤੇ ਤੂੰ ਸਿਆਣੀ ਆ, ਹੁਣ ਕਿਹੜੀ ਤੁਹਾਡੀ ਇੱਥੇ ਸੱਸ ਵਾ ਜਿਹਨੇ ਸਮਝਾ ਲੈਣਾ ਵਾ ਤੁਹਾਨੂੰ।
ਭੂਆ ਜੀ ਸਾਰੀ ਉਮਰ ਇਹਨੇ ਨਿਆਣੀ ਰਹਿਣਾ ਵਾ, ਇਹਨੂੰ ਨਹੀਂ ਸਮਝ ਹੈਗੀ। ਪਹਿਲਾਂ ਪੇਕੇ ਸੀ ਨਾ ਆਪਾਂ, ਉਹ ਗੱਲ ਹੋ ਰਹੀ, ਕੋਈ ਗੱਲ ਨਹੀਂ, ਕੋਈ ਵੀ ਗਲਤੀ ਕਰਦੀ ਸੀ ਨਾ ਮਾਫ ਕਰ ਦਈਦਾ ਸੀ। ਹੁਣ ਤੁਹਾਨੂੰ ਵੀ ਪਤਾ ਵਾ ਸਾਡੇ ਕਿਹੜਾ ਸਿਰ ਤੇ ਸੱਸ ਵਾ ਜਿਹਨੇ ਸਾਨੂੰ ਸਾਂਭ ਲੈਣਾ ਵਾ, ਸਾਂਭਣਾ ਤੇ ਅਸੀਂ ਦੋਵਾਂ ਨੇ ਹੀ ਆ ਨਾ। ਇਹਦਾ ਮਤਲਬ ਇਹ ਥੋੜੀ ਆ ਕਿ ਮੈਂ ਵੱਡੀ ਆ ਸਭ ਕੁਝ ਮੈਂ ਹੀ ਸਾਂਭ ਲੈਣਾ ਵਾ। ਕੱਲ ਨੂੰ ਫੇਰ ਇਹਨੇ ਕਹਿਣਾ ਵਾ ਸਭ ਕੁਝ ਦੀਦੀ ਕਰਦੀ ਆ, ਮੈਨੂੰ ਤੇ ਕੁਝ ਕਹਿੰਦੇ ਨਹੀਂ ਕਰਨ ਵਾਸਤੇ।
ਦੀਦੀ ਹਾਂ ਭਲਾ ਕਿੱਦਾਂ ਦੀ ਗੱਲ ਹੋਈ? ਮੈਂ ਤੇ ਇਦਾਂ ਦੀ ਕੋਈ ਗੱਲ ਕੀਤੀ ਨਹੀਂ ਹੈਗੀ। ਇਹ ਤੁਸੀਂ ਆਪਣੇ ਕੋਲੋਂ ਹੀ ਬਣਾਈ ਜਾਂਦੇ ਆ। ਮੈਂ ਤਾਂ ਸਗੋਂ ਤੁਹਾਡੇ ਸਿਰ ਤੇ ਸਾਰੀ ਜ਼ਿੰਮੇਵਾਰੀ ਦਿੱਤੀ ਆ ਕਿ ਤੁਸੀਂ ਵੱਡੇ ਆ।
ਜਿੱਦਾਂ ਰੁਪਿੰਦਰ ਹੁਣ ਤੂੰ ਭੂਆ ਨੂੰ ਸੱਦ ਕੇ ਲੈ ਆਈ ਆ, ਮੈਨੂੰ ਕੀ ਪਤਾ ਹੁਣ ਤੂੰ ਝੂਠੀਆਂ ਸੱਚੀਆਂ ਕੀ ਦੱਸੀਆਂ ਵਾ। ਤੇ ਏਦਾਂ ਨਹੀਂ ਕਰੀਦਾ ਹੁੰਦਾ।
ਨਹੀਂ ਉਹਨੇ ਮੈਨੂੰ ਸੰਦੀਪ ਕੁਝ ਨੀ ਗਾ ਕਿਹਾ ਹੈਗਾ। ਫਿਰ ਕੀ ਹੋਇਆ ਵਾ ਜੇ ਉਹ 2-4 ਦਿਨ ਕਿਤੇ ਚਲ ਗਏ ਆ ਤੇ ਹੁਣ ਉਹ ਘਰ ਦਾ ਕੰਮ ਕਰ ਲਿਆ ਕਰੂਗੀ ਤੇ ਤੁਸੀਂ ਘੁੰਮ ਫਿਰ ਆਓ, ਤੇ ਏਦਾਂ ਨਹੀਂ ਕਰੀਦਾ।
ਭੂਆ ਜੀ ਇਹ ਗੁੱਸਾ ਕਰਕੇ ਬਹਿ ਗਈ ਆ। ਇੱਕ ਪਾਸੇ ਕਹਿੰਦੀ ਤੁਸੀਂ ਵੱਡੇ ਆ, ਜੇ ਮੈਂ ਮਾੜਾ ਮੋਟਾ ਝਿੜਕ ਵੀ ਦਿੱਤਾ ਤੇ ਫਿਰ ਕੀ ਹੋ ਗਿਆ ਇਹਦੇ ਵਿੱਚ?
ਵੇ ਸੰਦੀਪ, ਉਹ ਨਿਆਣੀ ਸਿਆਣੀ ਆ, ਝਿੜਕਣਾ ਜ਼ਰੂਰੀ ਨਹੀਂ ਆ ਵੀ ਝਿੜਕਿਆਂ ਹੀ ਸਾਰੀਆਂ ਗੱਲਾਂ ਹੁੰਦੀਆਂ ਵਾ। ਪਿਆਰ ਨਾਲ ਸਮਝਾ ਲੈਂਦੀ ਤੂੰ ਉਹਨੂੰ।
ਤੇ ਭੂਆ ਜੀ ਪਿਆਰ ਨਾਲ ਸਮਝਦੀ ਨਹੀਂ ਹੈਗੀ। ਹਫ਼ਤਾ ਹੋ ਗਿਆ ਮੈਂ ਇਹਦੇ ਮੂੰਹ ਵੱਲ ਵੇਖਣ ਡਈ ਆ। ਜੋ ਇਹ ਸਵੇਰ ਤੋਂ ਜਾਂਦੇ ਆ ਨਾ ਸ਼ਾਮਾਂ ਨੂੰ ਘਰ ਆਉਂਦੇ ਆ। ਇਹਨੂੰ ਨੀ ਗਾ ਪਤਾ ਹੈਗਾ ਕਿ ਜ਼ਮਾਨਾ ਕਿੱਦਾਂ ਦਾ ਵਾ, ਟਾਈਮ ਨਾਲ ਹੀ ਘਰ ਚਲ ਜਾਈਏ। ਕੱਲ ਨੂੰ ਕੋਈ ਅਬੀ ਨਬੀ ਹੋ ਗਈ ਤੇ ਕੌਣ ਜ਼ਿੰਮੇਵਾਰ ਵਾ? ਕਹਿਣਾ ਭੈਣ ਨੇ ਸਮਝਾਇਆ ਨਹੀਂ ਸੀ।
ਚੱਲ ਕੋਈ ਗੱਲ ਨਹੀਂ ਸੰਦੀਪ, ਐਵੇਂ ਨਾ ਏਦਾਂ ਨਾ ਕਰਿਆ ਕਰੋ। ਕੋਈ ਆਂਢ ਗੁਆਂਢ ਸੁਣੂਗਾ ਤੇ ਕੀ ਕਹੂਗਾ, ਵਿੱਚੇ ਤੁਹਾਡੀ ਬੇਇੱਜ਼ਤੀ ਹੋਣੀ ਆ ਤੇ ਵਿੱਚੇ ਮੇਰੀ ਹੋਣੀ ਆ।
ਭੂਆ ਜੀ ਜੇ ਹਾਂ ਗੱਲ ਵਾ ਨਾ ਤੇ ਮੈਂ ਇਹਨੂੰ ਕਹਿਣਾ ਹੀ ਛੱਡ ਦੇਣਾ ਵਾ, ਜਿੱਥੇ ਮਰਜ਼ੀ ਜਾਵੇ ਜੋ ਮਰਜ਼ੀ ਕਰੇ।
ਉਹ ਨਹੀਂ ਸੰਦੀਪ, ਕਹਿਣਾ ਵਾ, ਕਹਿਣਾ ਕਿਉਂ ਨਹੀਂ ਆ, ਪਰ ਪਿਆਰ ਨਾਲ ਕਿਹਾ ਕਰ। ਚੱਲ ਰੁਪਿੰਦਰ, ਜੇ ਉਹ ਕਹਿੰਦੀ ਹੁੰਦੀ ਆ ਨਾ ਤੇ ਤੂੰ ਵੀ ਕਹਿਣਾ ਮੰਨ ਜਿਆ ਕਰ ਬਾਊ, ਉਹਦੀ ਗੱਲ ਵੀ ਸੱਚੀ ਆ।
ਭੂਆ ਜੀ ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖੂੰਗੀ। ਜੇ ਹੁਣ ਗਲਤੀ ਹੋ ਗਈ ਆ ਨਾ ਤੇ ਅੱਗੇ ਤੋਂ ਨਹੀਂ ਹੁੰਦੀ ਹੈਗੀ ਵੀ।
ਉਹ ਨਹੀਂ ਨਹੀਂ ਭੂਆ ਜੀ, ਮੈਂ ਇਹਨੂੰ ਕਹਿਣਾ ਛੱਡ ਦੇਣਾ, ਠੀਕ ਆ ਨਾ?
ਦੀਦੀ ਭਲਾ ਹਾਂ ਕਿੱਦਾਂ ਦੀ ਗੱਲ ਹੋਈ ਵੀ?
ਤੇ ਫਿਰ ਤੂੰ ਭੂਆ ਨੂੰ ਕਿਉਂ ਲੈ ਕੇ ਆਈ ਏਡੀ ਛੇਤੀ?
ਭੂਆ ਨੂੰ ਤੇ ਮੈਂ ਤਾਂ ਲਿਆਂਦਾ ਵਾ ਵੀ
ਜਿਹੜੀ ਗੱਲ ਕਰਨੀ ਤੂੰ ਮੇਰੇ ਨਾਲ ਕਰ ਲੈਂਦੀ।
ਹਾਏ ਹਾਏ ਸੰਦੀਪ, ਫਿਰ ਕੀ ਹੋਇਆ ਮੈਨੂੰ ਲੈ ਆਈ ਆ ਤੇ?
ਮੈਂ ਤਾਂ ਉਦਾਂ ਭੂਆ ਜੀ ਨੇ ਕਿਹਾ ਵਾ ਵੀ ਚੱਲ ਭੂਆ ਜੀ ਜੇ ਕੋਈ ਗੱਲਬਾਤ ਘਰ 'ਚ ਹੈਗੀ ਆ ਤੇ ਦੀਦੀ ਨੂੰ ਪੁੱਛ ਲਓ ਵੀ ਕਿਉਂ ਏਦਾਂ ਗੁੱਸੇ ਹੁੰਦੇ ਆ। ਹੋਰ ਤਾਂ ਕੋਈ ਮਾੜੀ ਗੱਲ ਮੈਂ ਕਹੀ ਨਹੀਂ ਭੂਆ ਨੂੰ।
ਹਾਏ ਨਹੀਂ, ਉੱਥੇ ਤੇ ਤੁਸੀਂ ਏਦਾਂ ਕਰਦੀਆਂ ਨਹੀਂ ਹੁੰਦੀਆਂ, ਹੁਣ ਪਤਾ ਨਹੀਂ ਤੁਹਾਨੂੰ ਕੀ ਹੋ ਗਿਆ ਵਾ।
ਭੂਆ ਜੀ ਗੱਲ ਕੰਮ ਦੀ ਨਹੀਂ ਹੁੰਦੀ, ਕੰਮ ਤੇ ਮੈਂ ਆਪੇ ਕਰ ਹੀ ਲੈਣਾ ਸੀ। ਮੈਨੂੰ ਇਹ ਗੱਲ ਦਾ ਗੁੱਸਾ ਸੀ ਕਿ ਇੰਨੀ ਲੇਟ ਕਿਉਂ ਆਏ ਆ।
ਮੈਨੂੰ ਵੀ ਫਿਕਰ ਹੋਣ ਦੀ ਸੀ।
ਰੁਪਿੰਦਰ, ਗੱਲ ਉਹਦੀ ਵੀ ਸਿਆਣੀ ਆ ਬਾਊ, ਜ਼ਮਾਨਾ ਨੀਗਾ ਚੰਗਾ। ਤੁਸੀਂ ਜਿੱਥੇ ਵੀ ਜਾਣਾ ਹੁੰਦਾ ਵਾ ਨਾ ਤੇ ਟਾਈਮ ਨਾਲ ਘਰ ਆ ਜਾਇਆ ਕਰੋ।
ਚੱਲ ਠੀਕ ਆ। ਚੱਲ ਦੀਦੀ, ਮੈਨੂੰ ਮਾਫ ਕਰ ਦਿਓ, ਮੈਂ ਹੱਥ ਜੋੜ ਦਿੰਦੀ ਹਾਂ ਤੁਹਾਡੇ ਗੜੀ। ਅੱਗੇ ਤੋਂ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ।
ਜਾ ਜਾ ਕੇ ਚਾਹ ਬਣਾ ਭੂਆ ਵਾਸਤੇ।
ਮੈਂ ਬਣਾਉਣੀ ਆ ਚਾਹ।
ਉਹ ਰਹਿਣ ਦੇ ਰੁਪਿੰਦਰ, ਚਾਹ ਨਹੀਂ ਮੈਂ ਪੀਣੀ, ਤੈਨੂੰ ਤੇ ਪਤਾ ਹੀ ਆ ਮੈਂ ਕੰਮ ਕਰਨ ਡਈ ਸੀ।
ਨਹੀਂ ਭੂਆ ਜੀ, ਮੈਂ ਬਣਾਉਣੀ ਆ, ਕੋਈ ਗੱਲ ਨਹੀਂ, ਬਹਿ ਜਾਓ ਤੁਸੀਂ।
ਨਹੀਂ ਨਹੀਂ, ਚਾਹ ਰਹਿਣ ਦੇ ਤੇ ਤੂੰ ਹੋਰ ਕੋਈ ਕੰਮ ਕਰ ਲਾ। ਚੱਲ ਸੰਦੀਪ, ਉਹ ਵੀ ਨਿਆਣੀ ਆ ਜੀ, ਉਹਨੂੰ ਇੰਨੀ ਸਮਝ ਨਹੀਂ ਹੈਗੀ। ਤੈਨੂੰ ਵੀ ਪਤਾ ਵਾ ਪਿੱਛੇ ਤੇ ਨਾ ਸਾਰੀ ਉਮਰ ਤੁਹਾਡੀ ਝਿੜਕਾਂ 'ਚ ਲੰਘ ਗਈ। ਹੁਣ ਹੀ ਤੇ ਇਹੋ 4 ਦਿਨ ਹੈਗੇ ਆ, ਘੁੰਮ ਫਿਰ ਲੈਣ ਦੇ ਚੱਲ।
ਭੂਆ ਜੀ। ਭੂਆ ਜੀ, ਮੈਂ ਇਹਨੂੰ ਘੁੰਮਣ ਤੋਂ ਨਹੀਂ ਡੱਕਦੀ ਹੈਗੀ, ਜਿੱਥੇ ਮਰਜ਼ੀ ਜਾਣ, ਪਰ ਟਾਈਮ ਨਾਲ ਤੇ ਘਰ ਆਇਆ ਕਰਨ। ਮਾੜਾ ਮੋਟਾ ਇੰਨਾ ਕਿ ਮੈਂ ਕਹੂੰਗੀ ਨਾ ਇਹਨੂੰ ਤੇ ਇਹਨੇ ਫੇਰ ਹੀ ਸੁਧਰਨਾ ਵਾ।
ਚੱਲ ਕੋਈ ਨਹੀਂ ਸੰਦੀਪ, ਹੁਣ ਉਹਨੂੰ ਨਾ ਐਵੇਂ ਨਾ ਕਹੀ ਜਾਈ ਵੀ ਤੂੰ ਮੇਰੇ ਵੱਲ ਕੀ ਲੈਣ ਗਈ। ਉਹ ਤੇ ਉਦਾਂ ਹੀ ਗਈ ਵਿਚਾਰੀ, ਉਹਨੇ ਗੱਲ ਗੁੱਲ ਨਹੀਂ ਕੋਈ ਵੀ ਮੈਨੂੰ ਦੱਸੀ। ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ, ਝੱਟ ਰੋਣ ਡੈ ਪੈਂਦੀ ਆ ਉਹ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਨਹੀਂ ਕੁਝ ਵੀ ਕਹਿੰਦੀ ਉਹਨੂੰ ਮੈਂ।
ਚੱਲ ਠੀਕ ਆ, ਜਾਨੀ ਆ ਮੈਂ।
ਬਹਿ ਜਾਓ, ਚਾਹ ਪੀ ਕੇ ਚੱਲ ਜਿਓ।
ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਤੇ ਸਬਜ਼ੀ ਲਾਉਣ ਡਈ ਸੀ, ਇਹ ਵਿਚਾਰੀ ਉੱਥੇ ਹੀ ਚਲ ਗਈ ਸੀਗੀ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ,
ਹੁਣ ਐਵੇਂ ਨਾ ਉਹਨੂੰ ਕੁਛ ਵੀ ਕਹੀਂ ਚੰਗਾ, ਰਲ ਮਿਲ ਕੇ ਰਿਹਾ ਕਰੋ। ਏਦਾਂ ਉਹਨਾਂ ਨੇ ਵੀ ਆਖਣਾ ਵਾ, ਲੈ ਭੂਆ ਤੇ ਆਂਦੀ ਸੀ ਵੀ ਚੰਗੀਆਂ ਬੜੀਆਂ ਇਹ ਤੇ ਹੁਣ।
ਤੁਸੀਂ ਫਿਕਰ ਨਾ ਕਰਿਓ, ਠੀਕ ਆ ਨਾ?
ਚੱਲ ਠੀਕ ਆ, ਰਲ ਮਿਲ ਕੇ ਰਿਓ ਹੁਣ।
ਠੀਕ ਆ, ਠੀਕ ਆ ਭੂਆ ਜੀ। ਇੰਦਰ, ਆਹ ਜਿਹੜੀ ਮੇਰੀ ਬੇਇੱਜ਼ਤੀ ਕਰਵਾਈ ਹੈ ਨਾ, ਕੋਈ ਗੱਲ ਨਹੀਂ, ਇਹਦਾ ਤਾਂ ਮੈਂ ਬਦਲਾ ਲੈ ਕੇ ਛੱਡੂੰਗੀ। ਹਜੇ ਤੇ ਸ਼ੁਰੂਆਤ ਹੀ ਹੋਈ ਆ, ਅੱਗੇ ਅੱਗੇ ਵੇਖੀ ਤੇਰੇ ਨਾਲ ਕੀ ਬਣਦਾ ਵਾ।
ਰਮਨ, ਉੱਠ।
ਦੱਸੋ ਕੀ ਆ?
ਦੱਸਣਾ ਕੀ ਆ, ਕੁੜੀਆਂ ਦਾ ਵਿਆਹ ਕਰਕੇ ਤੇ ਮੁੜ ਕੇ ਸੁੱਤੇ ਰਹੀਦਾ ਹੁੰਦਾ ਵਾ। ਤੈਨੂੰ ਨਹੀਂ ਪਤਾ ਵੀ ਉੱਠ ਕੇ ਰੋਟੀ ਪਾਣੀ ਫੜਾਉਣਾ?
ਰੋਟੀ ਪਾਣੀ ਤਾਂ ਪਕਾਇਆ ਵਾ, ਆਏ ਤੁਸੀਂ ਹੁਣ ਜੇ? ਮੈਂ ਤਾਂ ਡੀਕਣ ਡਈ ਕਦੋਂ ਦੀ।
ਤੈਨੂੰ ਮੇਰੇ ਪੈਰਾਂ ਦੀ ਆਵਾਜ਼ ਨਹੀਂ ਸੁਣੀ? ਸਵੇਰੇ 4-5 ਬੰਦੇ ਮੇਰੇ ਨਾਲ ਆਏ ਸੀ, ਤੈਨੂੰ ਇਹਨਾਂ ਨਹੀਂ ਪਤਾ ਲੱਗਦਾ ਵੀ ਮੈਂ ਉੱਠ ਕੇ ਚਾਹ ਫੜਾਉਣੀ ਆ? ਮੈਂ ਕੀ ਬੋਲਣ ਡਿਆ, ਸਿਰ ਬੰਨ ਕੇ ਪਈ ਰਹਿੰਦੀ ਆ ਇੱਥੇ।
ਸਿਰ ਬੰਨ ਕੇ ਕੀ ਪੈਣਾ ਵਾ, ਕੁੜੀਆਂ ਦਾ ਫਿਕਰ ਜਿਹਾ ਲੱਗਾ ਸੀ।
ਕਾਹਦਾ ਫਿਕਰ ਆ ਤੈਨੂੰ?
ਮੈਂ ਕਿਹਾ ਜਾ ਕੇ ਕਿਸੇ ਦਿਨ ਤੇ ਲੈ ਹੀ ਆਉਂਦੇ।
ਰਮਨ, ਮੇਰੀ ਗੱਲ ਸੁਣ ਲਾ। ਰਮਨ, ਤੈਨੂੰ ਇਹ ਗੱਲ ਦਾ ਪਤਾ ਨਾ, ਕੁੜੀਆਂ ਮੇਰੀਆਂ ਕੁਝ ਨਹੀਂ ਲੱਗਦੀਆਂ। ਕਈ ਵਾਰੀ ਤੈਨੂੰ ਸਮਝਾਇਆ ਇਹ ਗੱਲ।
ਦੱਸ ਹਾਂ ਕਿੱਦਾਂ ਦੀ ਗੱਲ ਹੋਈ ਵੀ ਕੁੜੀਆਂ ਮੇਰੀਆਂ ਕੁਝ ਨਹੀਂ ਲੱਗਦੀਆਂ? ਇਹ ਸਾਰੀ ਗੱਲ ਤੁਹਾਡੇ ਨਾਲ ਪਹਿਲਾਂ ਕੀਤੀ ਸੀ, ਉਦੋਂ ਤੁਸੀਂ ਇਹ ਗੱਲ ਨਾਲ ਸਹਿਮਤ ਸੀ ਵੀ ਕੋਈ ਗੱਲ ਨਹੀਂ, ਸਾਰੇ ਕੰਮ ਅੱਗੇ ਹੋ ਕੇ ਕਰੂੰਗਾ।
ਇਸੇ ਕਰਕੇ ਮੈਂ ਵਿਆਹ ਤੇ ਨਹੀਂ ਗਿਆ, ਤੈਨੂੰ ਪਤਾ ਨਾ ਇਹ ਗੱਲ ਦਾ। ਰਮਨ, ਜਦੋਂ ਤੂੰ ਇਹ ਘਰ ਵਿੱਚ ਆਈ ਸੀ ਨਾ, ਤੈਨੂੰ ਮੈਂ ਉਦੋਂ ਗੱਲ ਸਮਝਾਤੀ ਸੀ ਵੀ ਆਹ ਜਿਹੜੀਆਂ ਕੁੜੀਆਂ ਮੇਰੀਆਂ ਕੁਝ ਨਹੀਂ ਲੱਗਦੀਆਂ, ਪੜ੍ਹਾ ਲਿਖਾ ਜੋ ਮਰਜ਼ੀ ਕਰ, ਖਰਚਾ ਦਊਂਗਾ, ਪਰ ਇਹਨਾਂ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਆ। ਮੁੰਡਾ ਜੇ ਪੜ੍ਹਿਆ ਵਾ, ਜਦੋਂ ਉਹਦਾ ਵਿਆਹ ਕਰਨਾ ਨਾ, ਪੂਰੇ ਧੂਮ-ਧਾਮ ਨਾਲ ਕਰੂੰਗਾ।
ਚੰਗਾ ਬਾਬਾ, ਜੋ ਤੁਹਾਡੀ ਮਰਜ਼ੀ ਹੈ ਨਾ, ਤੁਸੀਂ ਉਹੋ ਹੀ ਕਰ ਲਿਓ। ਉਹ ਤਾਂ ਮੈਨੂੰ ਦਿਖਣ ਹੀ ਡਿਆ ਵਾ। ਹੁਣ ਉਹਨਾਂ ਦੇ ਪਿੱਛੇ ਕੌਣ ਜਾਊਗਾ?
ਮਾਂ ਨੇ ਜਾਣਾ।
ਮਾਂ ਨੇ ਤਾਂ ਫਿਰ ਜਾਣਾ ਹੀ ਆ, ਮਾਂ ਨੂੰ ਤੇ ਜਾਣਾ ਹੀ ਪੈਣਾ। ਮਾਂ ਦੀਆਂ ਤਾਂ ਕੁਝ ਲੱਗਦੀਆਂ ਹੋਈਆਂ, ਤੁਸੀਂ ਤਾਂ ਸਾਫ਼ ਮਨਾ ਕਰਤਾ ਵੀ ਮੇਰੀਆਂ ਕੋਈ ਨਹੀਂ ਲੱਗਦੀਆਂ।
ਮੈਂ ਨਹੀਂ ਜਾਣਾ।
ਤੁਹਾਡੀ ਮਰਜ਼ੀ, ਨਹੀਂ ਜਾਣਾ ਤਾਂ ਕੋਈ ਗੱਲ ਨਹੀਂ, ਮੈਂ ਆਪੇ ਚੱਲ ਜੂੰਗੀ।
ਤੇ ਜਾ ਜਾ ਕੇ ਲੈ ਆ ਫਿਰ। ਰਮਨ ਉੱਠ ਤੇ ਮੈਨੂੰ ਰੋਟੀ ਦੇ, ਬਹੁਤੀਆਂ ਗੱਲਾਂ ਨਾ ਕਰ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ, ਦੱਸ ਕਿੱਦਾਂ ਕਹਿਤਾ ਵਾ ਮੇਰੀਆਂ ਕੁਛ ਨਹੀਂ ਲੱਗਦੀਆਂ। ਆਹ ਤੇ ਨਾ ਸਾਫ਼ ਜਵਾਬ ਦੇ ਦਿੱਤਾ ਵਾ, ਮੈਨੂੰ ਤਾਂ ਮਗਰ ਜਾਣਾ ਹੀ ਪੈਣਾ ਵਾ। ਉਦੋਂ ਇਹਨਾਂ ਦੀਆਂ ਗੱਲਾਂ ਹੋਰ ਸੀ, ਉਦੋਂ ਸਾਰੇ ਜਾਣੇ ਕਹਿੰਦੇ ਸੀ ਨਹੀਂ, ਆਪਣੀਆਂ ਧੀਆਂ ਬਣਾ ਕੇ ਰੱਖੂ, ਪਰ ਕੌਣ ਕਿਸੇ ਨੂੰ ਪੁੱਛਦਾ ਵਾ? ਅਜੇ ਤੇ ਉਹ ਮਗਰ ਮਗਰ ਤੁਰੀਆਂ ਫਿਰਦੀਆਂ ਰਹੀਆਂ, ਡੈਡੀ ਜੀ ਨਾ ਪੀਓ, ਡੈਡੀ ਰੋਟੀ ਖਾ ਲਓ। ਪਰ ਵੇਖ ਲਾ, ਇਹ ਬੰਦੇ ਨੂੰ ਮਾਸਾ ਜਿੰਨੀ ਕਦਰ ਨਹੀਂ ਗੀ ਹੈਗੀ। ਹੁਣ ਉੱਥੇ ਸਹੁਰੇ ਉਹਦੇ ਕੀ ਦੱਸੂਗੀ ਵੀ ਪਿਓ ਇਹ ਗੱਲਾਂ ਕਰਦਾ? ਜੇ ਕੁੜੀਆਂ ਨੂੰ ਪਤਾ ਲੱਗੇ ਤੇ ਉਹਨਾਂ ਵੀ ਸੋਚਣਾ ਵਾ ਤੇ ਅਸੀਂ ਤਾਂ ਕਦੀ ਇਹ ਗੱਲ ਸੋਚੀ ਨਹੀਂ, ਤੇ ਨਾ ਉਹਨਾਂ ਵਿਚਾਰੀਆਂ ਨੂੰ ਪਤਾ ਹੀ ਆ। ਮੈਂ ਤਾਂ ਪਤਾ ਨਹੀਂ ਲੱਗਣ ਦਿੱਤਾ, ਤੇ ਲੱਗਣਾ ਹੀ ਆ, ਆਂਢ ਗੁਆਂਢ ਦੱਸਣਾ ਹੀ ਆ ਲੋਕਾਂ ਨੇ। ਕਿੰਨਾ ਕੁ ਚਿਰ ਪਰਦੇ ਪੈਣੇ ਇਹਨਾਂ ਦੀਆਂ ਗੱਲਾਂ ਦੇ।
ਸੰਦੀਪ, ਮੈਂ ਤੈਨੂੰ ਉਧਰ ਲੱਭਣ ਡਿਆ ਸੀ, ਤੂੰ ਇੱਥੇ ਆ ਕੇ ਬਹਿ ਗਈ। ਤੇ ਨਾਲੇ ਮੇਰੀ ਗੱਲ ਸੁਣ, ਕੱਪੜੇ ਚੇਂਜ ਕਰਨੇ ਆ ਮੈਂ, ਤੇ ਕੱਪੜੇ ਲੈ ਗਿਆ।
ਤੁਸੀਂ ਅੰਦਰ ਗਏ ਤੇ ਹੈਗੇ ਸੀ ਨਾ, ਤੇ ਉੱਥੋਂ ਫੜ ਕੇ ਕੱਪੜੇ ਪਾ ਲੈਂਦੇ। ਮੇਰੇ ਸਿਰ ਇਹਸਾਨ ਕੀਤਾ ਹੁੰਦਾ ਸਾਰਿਆਂ ਨੇ।
ਸੰਦੀਪ, ਆ ਬੋਲਣ ਕਿੱਧਰ ਰਹੀ ਹੈ ਤੂੰ? ਮੈਂ ਕੱਪੜੇ ਲਿਆਉਣ ਨੂੰ ਕਿਹਾ ਤੈਨੂੰ।
ਤੇ ਮੈਂ ਵੀ ਕਿਹਾ ਨਾ ਕੱਪੜੇ ਉੱਥੋਂ ਪਾ ਲੈਂਦੇ।
ਉਹ ਗੱਲ ਕੀ ਹੋਈ ਆ? ਕੋਈ ਗੱਲ ਨਹੀਂ ਬਾਤ ਨਹੀਂ, ਤੂੰ ਕਿਉਂ ਮੂੰਹ ਬਣਾਇਆ ਵਾ?
ਹੋਣਾ ਕੀ ਆ, ਰੁਪਿੰਦਰ ਨੂੰ ਸਮਝਾਇਆ ਸੀ, ਇਹਨੇ ਜਾ ਕੇ ਨਾ ਸਾਰੀਆਂ ਗੱਲਾਂ ਬਾਤਾਂ ਭੂਆ ਨੂੰ ਦੱਸੀਆਂ ਵਾ। ਕੁਝ ਗੱਲਾਂ ਇਹੋ ਜਿਹੀਆਂ ਵੀ ਹੁੰਦੀਆਂ ਵਾ ਜਿਹੜੀਆਂ ਘਰ 'ਚ ਰੱਖਣੀਆਂ ਪੈਂਦੀਆਂ ਵਾ। ਇਹ ਤੇ ਨਿੱਕੀ ਨਿੱਕੀ ਗੱਲ ਜਾ ਕੇ ਭੂਆ ਨੂੰ ਦੱਸਦੀ ਆ, ਇਹ ਕੰਮ ਚੰਗੇ ਥੋੜੀ ਆ। ਮੈਂ ਤੈਨੂੰ ਸਮਝਾ ਕੇ ਵੇਖ ਲਿਆ ਵਾ, ਇਹ ਨਹੀਂ ਕਿ ਸਮਝਦੀ ਹੈਗੀ, ਤੇ ਹੁਣ ਤੁਸੀਂ ਸਮਝਾਉਣਾ ਵਾ ਇਹਨੂੰ। ਉਹ ਮੈਨੂੰ ਨਹੀਂ ਪਤਾ ਕਿੱਦਾਂ ਸਮਝਾਉਣਾ ਵਾ। ਘਰ 'ਚ ਤੁਸੀਂ ਵੱਡੇ ਆ, ਤੁਸੀਂ ਸਮਝਾਉਣਾ ਵਾ।
ਸੰਦੀਪ, ਉਹ ਮੈਂ ਰੁਪਿੰਦਰ ਨੂੰ ਕੀ ਕਹਿਣਾ ਵਾ? ਉਹਨੂੰ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਐਦਾਂ ਕਰਦਾ ਵਾਂ, ਮੈਂ ਲਵਲੀ ਨੂੰ ਕਹੂੰਗਾ ਫਿਰ ਰੁਪਿੰਦਰ ਨੂੰ ਸਮਝਾਵੇ। ਜੇ ਐਦਾਂ ਕੀਤਾ ਨਾ, ਐਦਾਂ ਘਰ ਨਹੀਂ ਚੱਲਦੇ ਹੁੰਦੇ। ਇੱਕ ਵਾਰੀ ਪਾਰ ਪੈ ਗਈ ਨਾ, ਫਿਰ ਵੇਖਣਾ ਤਾਂ ਠਾਂ ਲੋਕੀ ਤੇ ਅੱਗੇ ਮਜ਼ਾ ਵੇਖਦੇ ਆ। ਗਵਾਂਢੀ ਤੈਨੂੰ ਪਤਾ ਕਿਦਾਂ ਦੇ ਸਾਡੇ ਇੱਥੇ।
ਇੱਕ ਪਾਸੇ ਮੈਨੂੰ ਕਹਿੰਦੀ ਆ ਕਿ ਤੂੰ ਮੇਰੀ ਵੱਡੀ ਭੈਣ ਵਾ, ਤੇ ਜੇ ਮੈਂ ਸਮਝਾ ਵੀ ਦਿੱਤਾ ਤੇ ਫਿਰ ਕੀ ਹੋ ਚੱਲਿਆ ਸੀ? ਉਸੇ ਵੇਲੇ ਜਾ ਕੇ ਭੂਆ ਦੇ ਕੰਨ ਭਰ ਦਿੱਤੇ ਆ। ਇਹ ਚੰਗੀ ਗੱਲ ਥੋੜੀ ਆ।
ਉਹ ਸੰਦੀਪ, ਉਹ ਨਿਆਣ ਮੱਤ ਵਾ, ਉਹਨੂੰ ਧਿਆਨ ਨਾਲ ਸਮਝਾਉਣਾ ਪੈਣਾ ਵਾ। ਇਹ ਕੰਮ ਕਰਨਾ ਲਵਲੀ ਨੇ।
ਉਹਨੇ ਨੀਗਾ ਕੁਝ ਵੀ ਕਰਨਾ ਹੈਗਾ, ਸਾਨੂੰ ਹੀ ਕਰਨਾ ਪੈਣਾ ਵਾ।
ਹੁਣ ਤੂੰ ਕੀ ਕਰਨਾ ਵਾ? ਉਹਦੇ ਗਲ ਪੈ ਜਾਣਾ ਫਿਰ ਵਿਚਾਰੀ ਦੇ। ਹਜੇ ਕਿੰਨੇ ਕੁ ਦਿਨ ਹੋਏ ਵਿਆਹ ਨੂੰ?
ਜੇ ਮੈਂ ਕੰਮ ਵੱਲੋਂ ਕਿਹਾ, ਅੱਗੇ ਰੋ ਕੇ ਵਿਖਾਤਾ, ਐਦਾਂ ਥੋੜੀ ਕੰਮ ਚੱਲਣੇ ਆ।
ਹੌਲੀ ਹੌਲੀ ਸਭ ਕੁਝ ਠੀਕ ਹੋ ਜਾਣਾ, ਠੀਕ ਹੈ ਨਾ?
ਹੁਣ ਸਾਡਾ ਨੀ ਜੀ ਕਰਦਾ ਘੁੰਮਣ ਨੂੰ? ਸਾਡਾ ਵੀ ਤਾਂ ਨਵਾਂ ਨਵਾਂ ਵਿਆਹ ਹੋਇਆ ਵਾ ਨਾ। ਮੈਂ ਇਹ ਨਹੀਂ ਕਹਿੰਦੀ ਕਿ ਘੁੰਮਣ ਨਾ ਜਾਣ, ਜਾਣ ਜਿੱਥੇ ਮਰਜ਼ੀ, ਪਰ ਘਰ ਦੇ ਟਾਈਮ ਨਾ ਆਉਣ।
ਉਹ ਮੈਂ ਤਾਂ ਨਹੀਂ ਕਹਿੰਦਾ ਲਵਲੀ ਨੂੰ ਕੁਝ, ਹੁਣ ਪਿਓ ਸਿਰ ਤੇ ਹੈ ਨਹੀਂ ਹਨਾ, ਜੇ ਮੈਂ ਉਹਨੂੰ ਕੋ ਕਿਹਾ ਨਾ, ਕੱਲ ਨੂੰ ਉਹਨੇ ਹੀ ਕਹਿਣਾ ਵਾ ਤੂੰ ਵੱਡਾ ਭਰਾ ਹੀ, ਮੇਰੀ ਰੀਝਾਂ ਨਹੀਂ ਪੂਰੀਆਂ ਕੀਤੀਆਂ।
ਮੈਨੂੰ ਨੀ ਗਾ ਪਤਾ ਹੈਗਾ, ਠੀਕ ਆ ਨਾ? ਸਮਝਾਉਣਾ ਤੁਸੀਂ ਉਹਨੂੰ, ਸਾਰੀ ਉਮਰ ਉਹਨੇ ਨਿਆਣੀ ਥੋੜੀ ਰਹਿਣਾ ਵਾ।
ਤੇ ਆਪੇ ਸਮਝੂਗੀ, ਠੀਕ ਹੈ ਨਾ, ਟਾਈਮ ਆਉਣ ਤੇ।
ਪਹਿਲਾਂ ਮੈਂ ਪਿਓ ਨੂੰ ਵੇਂਦੀ ਰਹੀ, ਹੁਣ ਮੈਂ ਇਹਨੂੰ ਵੇਖਾਂ। ਮੈਨੂੰ ਤਾਂ ਸਾਰੀ ਉਮਰ ਦੇ ਧੱਕੇ ਮਿਲੇ ਨਾ ਫਿਰ।
ਸੰਦੀਪ, ਇਹ 'ਚ ਸਾਡੀ ਗਲਤੀ ਥੋੜੀ ਆ, ਤੁਹਾਡੀ ਭੈਣਾਂ ਦੀ ਗੱਲ ਵਾ, ਜਿੱਦਾਂ ਮਰਜ਼ੀ ਨਿਬੇੜ ਲਓ। ਜੇ ਮੇਰਾ ਭਰਾ ਕੋ ਕਵੇ ਨਾ ਤਾਂ ਮੈਂ ਗੱਲ ਵੀ ਕਰਾਂ।
ਤੇ ਤੁਸੀਂ ਤੇ ਤੁਸੀਂ ਭਰਾ ਨੂੰ ਸਮਝਾਓ ਨਾ ਥੋੜਾ ਬਹੁਤਾ।
ਤੇ ਮੈਂ ਇਹੋ ਤੇ ਗੱਲ ਕਹੀ ਹੈ ਤੈਨੂੰ, ਤੂੰ ਕਵੇ ਨਾ ਮੈਂ ਭਰਾ ਨੂੰ ਕਹਿਣਾ, ਹੁਣ ਨਹੀਂ ਮੈਂ ਕਹਿਣਾ, ਠੀਕ ਹੈ ਨਾ? ਅਸੀਂ ਦੋਵਾਂ ਭਰਾਵਾਂ ਨੇ ਨਾ ਬੜੇ ਪਿਆਰ ਨਾਲ ਜ਼ਿੰਦਗੀ ਕੱਟੀ ਆ ਤੇ ਹਰ ਜਾਨਵਰ ਨਾ ਘਰ, ਠੀਕ ਹੈ ਨਾ? ਆ ਮੈਂ ਕੋਈ ਇਹੋ ਜਿਹਾ ਕੰਮ ਕਰਨਾ ਵਾ, ਅੱਗੇ ਤੇਰੀ ਮਰਜ਼ੀ ਆ, ਜੋ ਕਰਨਾ ਕਰ ਲਾ।
ਜੇ ਇਹੋ ਗੱਲ ਵਾ ਨਾ, ਤੁਸੀਂ ਭਰਾ ਨੂੰ ਨਹੀਂ ਸਮਝਾਉਣਾ, ਨਹੀਂ ਰੁਪਿੰਦਰ ਨੂੰ ਸਮਝਾਉਣਾ, ਤੇ ਮੇਰੀ ਵੀ ਗੱਲ ਸੁਣ ਲਓ ਫਿਰ ਇੱਕ, ਮੈਂ ਵੀ ਆਪਣੀ ਮਰਜ਼ੀ ਕਰਨੀ ਆ, ਅੱਡ ਹੋ ਕੇ ਵਿਖਾਉਂਗੀ ਫਿਰ ਮੈਂ।